ਪਿਆਰੇ ਬੱਚਿਓ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗੀ ਹਾਂ, ਵਫ਼ਾਦਾਰੀ ਕੌਣ ਨਿਭਾਉਂਦਾ ਹੈ। ਬੱਚਿਓ, ਅਸੀਂ ਸਭ ਜਾਣਦੇ ਹਾਂ ਕਿ ਕੁੱਤਾ ਇੱਕ ਬਹੁਤ ਹੀ ਵਫ਼ਾਦਾਰ ਜਾਨਵਰ ਹੈ। ਇਹ ਆਪਣੇ ਮਾਲਕ ਨਾਲ ਪੂਰੀ ਵਫ਼ਾਦਾਰੀ ਨਿਭਾਉਂਦਾ ਹੈ। ਅੱਜ ਕੱਲ੍ਹ ਇਹਨਾਂ ਦੀਆਂ ਕਿਸਮਾਂ ਹਨ, ਤਾਂ ਇਹਨਾਂ ਨੂੰ ਵੀ ਬੱਚਿਆਂ ਵਾਂਗ ਪਾਲਿਆ ਜਾਂਦਾ ਹੈ। ਇਹਨਾਂ ਦੇ ਖਾਣ ਪੀਣ ਅਤੇ ਬਿਮਾਰੀਆਂ ਤੋਂ ਬਚਣ ਲਈ ਮਾਲਕ ਇਹਨਾਂ ਲਈ ਘਰ ਦੇ ਰਾਸ਼ਨ ਨਾਲ ਸਮਾਨ ਲੈ ਕੇ ਆਉਂਦਾ ਹੈ। ਕੁਝ ਕਿਸਾਨ ਵੀ ਇਹਨਾਂ ਨੂੰ ਪਾਲਦੇ ਹਨ, ਕਿਉਂਕਿ ਇਹ ਖੇਤਾਂ ਦੀ ਵੀ ਰਾਖੀ ਕਰਦਾ ਹੈ। ਇੱਕ ਵਾਰ ਇੱਕ ਕਿਸਾਨ ਦਾ ਕੁੱਤਾ ਖੂਹ ਵਿੱਚ ਡਿੱਗ ਪੈਂਦਾ ਹੈ। ਖੂਹ ਕਾਫੀ ਡੂੰਘਾ ਸੀ ਤੇ ਉਸ ਵਿੱਚ ਪਾਣੀ ਨਹੀਂ ਸੀ। ਕੁੱਤਾ ਹੁਣ ਬਾਹਰ ਨਹੀਂ ਨਿਕਲ ਸਕਦਾ ਸੀ। ਉਸ ਨੇ ਉੱਚੀ ਉੱਚੀ ਭੌਂਕਣਾ ਸ਼ੁਰੂ ਕੀਤਾ। ਕਿਸਾਨ ਪਹਿਲਾਂ ਹੀ ਉਸ ਦੀ ਭਾਲ ਕਰ ਰਿਹਾ ਸੀ। ਉਹ ਚਿੰਤਾ ਵਿੱਚ ਸੀ। ਫਿਰ ਉਸ ਨੂੰ ਕੁੱਤੇ ਦੇ ਭੌਂਕਣ ਦੀ ਆਵਾਜ਼ ਸੁਣਾਈ ਦਿੱਤੀ ਤੇ ਉਸ ਨੇ ਵੇਖਿਆ ਕਿ ਉਸ ਦਾ ਕੁੱਤਾ ਖੂਹ ਵਿੱਚ ਡਿੱਗ ਪਿਆ। ਹੁਣ ਉਸ ਦੇ ਹੱਥਾਂ ਪੈਰਾਂ ਦੀ ਪੈ ਗਈ। ਉਸ ਨੇ ਮਦਦ ਲਈ ਹੋਰ ਲੋਕਾਂ ਨੂੰ ਬੁਲਾਇਆ। ਸਾਰਿਆਂ ਨੇ ਕਈ ਤਰੀਕੇ ਅਪਣਾਏ ਕੁੱਤੇ ਨੂੰ ਬਾਹਰ ਕੱਢਣ ਲਈ, ਪਰ ਸਫਲ ਨਾ ਹੋ ਸਕੇ। ਅਖੀਰ ਇੱਕ ਆਦਮੀ ਨੇ ਸਲਾਹ ਦਿੱਤੀ ਕਿ ਖੂਹ ਵਿੱਚ ਪਾਣੀ ਭਰ ਦਿੱਤਾ ਜਾਵੇ, ਕਿਉਂਕਿ ਕੁੱਤਾ ਡੁੱਬਦਾ ਨਹੀਂ, ਇਹ ਪਾਣੀ ਵਿੱਚ ਤੈਰ ਵੀ ਲੈਂਦਾ ਹੈ। ਇਸ ਲਈ ਉਹਨਾਂ ਨੇ ਖੂਹ ਵਿੱਚ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ। ਜਿਵੇਂ ਜਿਵੇਂ ਪਾਣੀ ਉੱਪਰ ਆਉਣ ਲੱਗਿਆ, ਕੁੱਤਾ ਵੀ ਉੱਪਰ ਦਿਖਾਈ ਦੇਣ ਲੱਗਾ। ਇਸ ਤੇ ਕਾਫੀ ਮਿਹਨਤ ਲੱਗੀ, ਪਰ ਉਹ ਕੁੱਤੇ ਨੂੰ ਬਾਹਰ ਲਿਆਉਣ ਵਿੱਚ ਸਫਲ ਹੋ ਗਏ। ਇਸ ਤਰ੍ਹਾਂ ਕੁੱਤੇ ਦੀ ਜਾਨ ਬਚ ਗਈ। ਜੇਕਰ ਠੰਡੇ ਦਿਮਾਗ ਨਾਲ ਸੋਚਿਆ ਜਾਵੇ ਤਾਂ ਕਈ ਵਾਰੀ ਵੱਡੀ ਤੋਂ ਵੱਡੀ ਮੁਸ਼ਕਲ ਦਾ ਹੱਲ ਵੀ ਨਿਕਲ ਜਾਂਦਾ ਹੈ। ਇਸ ਲਈ ਪਿਆਰੇ ਬੱਚਿਓ, ਸਭ ਨੂੰ ਸ਼ਾਂਤ ਮਨ ਨਾਲ ਸੋਚਣਾ ਚਾਹੀਦਾ ਹੈ ਜਦੋਂ ਵੀ ਕੋਈ ਆਪਣੇ ਤੇ ਔਕੜ ਜਾਂ ਮੁਸੀਬਤ ਆ ਜਾਂਦੀ ਹੈ। ਇਸ ਲਈ ਪਿਆਰੇ ਬੱਚਿਓ, ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।